ਪ੍ਰਧਾਨ ਆ ਉਹ ਈਓ ਜਾਂ ਐਮਈ ਨਹੀਂ ਬਣ ਸਕਦਾ ਜਾਂ ਐਸਓ ਨਹੀਂ ਬਣ ਸਕਦਾ। ਜਿਹੜਾ ਐਸਓ ਜਾਂ ਐਮਈ ਆ ਜਾਂ ਈਓ, ਉਹ ਪ੍ਰਧਾਨ ਬਣ ਸਕਦਾ। ਕਿਉਂ? ਉਹ ਉਹਨਾਂ ਦੀ ਪੜ੍ਹਾਈ ਲਿਖਾਈ ਉਹ ਇੰਨੀ ਆ, ਉਹ ਤਾਂ ਉਹ ਪੋਸਟ ਤੇ ਬੈਠੇ ਨੇ। ਪ੍ਰਧਾਨ ਆ, ਪ੍ਰਧਾਨ ਤਾਂ ਅਨਪੜ੍ਹ ਵੀ ਹੋ ਸਕਦਾ।
ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖਿਆ ਔਰ ਉਹਨਾਂ ਦਾ ਆਰਡਰ ਵੀ ਆ ਗਿਆ ਕਿ ਸਾਡੇ ਅ, ਜਿਹੜੀ ਵੀਡੀਓਗ੍ਰਾਫੀ ਹੈ ਪੂਰੇ ਇਲੈਕਸ਼ਨ ਦੀ ਬਤੌਰ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਪਹਿਲਾਂ ਤਾਂ ਮੈਂ ਸਾਰੀ ਮੀਡੀਆ ਦਾ ਧੰਨਵਾਦ ਕਰਦਾ ਜਿਹੜੇ ਮਾੜੇ ਛੋਟੇ ਜਿਹੇ ਸੱਦੇ ਤੇ ਇੱਥੇ ਤੁਸੀਂ ਪਹੁੰਚੇ ਹੋ ਤੇ ਲਗਾਤਾਰ ਚਾਰ ਸਾਲ ਹੋ ਗਏ ਤੁਸੀਂ ਲਗਾਤਾਰ ਸੱਚਾਈ ਨੂੰ ਜੋ ਸਾਡੇ ਵੱਲੋਂ ਕੰਮਕਾਰ ਕੀਤੇ ਜਾਂਦੇ ਉਹਨੂੰ ਤੁਸੀਂ ਉਜਾਗਰ ਕਰਦੇ ਹੋ। ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਤੁਸੀਂ ਤੁਹਾਡੇ ਤੋਂ ਕੁਝ ਲੁਕਿਆ ਤਾਂ ਨਹੀਂ, ਸੱਚਾਈ ਨੂੰ ਤੁਸੀਂ ਸਭ ਜਾਣਦੇ ਹੀ ਹੋ, ਕੀ ਮੈਟਰ ਆ ਕੀ ਨਹੀਂ ਹੈਗਾ, ਤੁਸੀਂ ਸਭ ਜਾਣੀ ਜਾਣੋ। ਜਿਵੇਂ ਕਹਿ ਲਓ ਪਰਮ ਪਰਮਾਤਮਾ ਤੋਂ ਬਾਅਦ ਜਿਵੇਂ ਕਹਿ ਲਓ ਤੁਸੀਂ ਇੱਕ ਜਰੀਆ ਹੋ ਜਿਹੜਾ ਸੱਚਾਈ ਦਾ ਲੋਕਾਂ ਸਾਹਮਣੇ ਲਿਆਉਂਦੇ ਹੋ। ਤੁਸੀਂ ਤੁਹਾਨੂੰ ਸਭ ਪਤਾ, ਸਾਰੇ ਸੀਨੀਅਰ ਹੋ, ਦਾ ਨਾਂ ਲਵਾਂ, ਤੁਸੀਂ ਤੁਸੀਂ ਸਭ ਜਾਣੀ ਜਾਣੋ। ਮੈਂ ਇੰਨਾ ਹੀ ਕਹੂੰਗਾ ਵੀ ਸੱਚ ਤਾਂ ਤੁਹਾਨੂੰ ਪਤਾ ਹੀ ਆ, ਲਿਖਣਾ ਤੇ ਬੋਲਣਾ ਹੁਣ ਤੁਹਾਡੀ ਕਲਮ ਨੇ ਆ, ਇਹ ਹੁਣ ਤੁਹਾਡੇ ਤੇ ਆ।
ਪ੍ਰਧਾਨ ਜੀ, ਸ਼ਾਰਟਕਟ ਦੱਸ ਦਿਓ ਕੀ ਮਾਮ ਕੀ ਤੁਹਾਡੇ ਕੀ ਗੱਲ ਹੋਈ ਸੀ, ਸ਼ਾਰਟਕਟ ਥੋੜਾ ਜਿਹਾ ਦੱਸ ਦਿਓ।
ਨਹੀਂ, ਸ਼ਾਰਟਕਟ ਤੁਹਾਨੂੰ ਪਤਾ ਹੀ ਆ ਜੋ ਜੋ ਗਲੀ ਦਾ ਮੈਟਰ ਚੱਲ ਰਿਹਾ।
ਜੀ।
ਦੇਖੋ, ਪਹਿਲਾਂ ਜਿਹੜਾ ਪਹਿਲਾਂ ਵੀ ਇਹ ਮੈਂ ਸ਼ਿਕਾਇਤ ਕੀਤੀ ਸੀਗੀ, ਉਹ ਡਿਪਟੀ ਨੇ, ਦੇਖੋ ਮੈਂ ਤਾਂ ਇਸ ਗੱਲ ਤੇ ਹੈਰਾਨ ਆ ਪੁਲਿਸ ਤੇ ਵੀ ਇੰਨਾ ਪ੍ਰੈਸ਼ਰਾਈਜ਼। ਪਹਿਲਾਂ ਮਾਮਲਾ ਹੋਇਆ, ਪਹਿਲਾਂ ਦੇਖੋ, ਪਹਿਲਾਂ ਸਾਰਿਆ ਇਹ ਜਿਹੜਾ ਕੰਮ ਹੁੰਦਾ ਇਹ ਸਾਰਾ ਐਮਈ ਬ੍ਰਾਂਚ ਦਾ ਕੰਮ ਆ। ਜਿਵੇਂ ਗਲੀ ਬਣਦੀ ਆ, ਕਿੱਥੇ ਬਣਦੀ ਆ, ਜੋ ਮਿਣਤੀ ਗਿਣਤੀ ਜੋ ਸਾਰਾ ਕੁਝ ਕਰਨਾ ਐਮਈ ਬ੍ਰਾਂਚ ਦਾ ਕੰਮ ਹੁੰਦਾ। ਸਾਰਾ ਕੁਝ ਹੋ ਲਿਆ। ਈਓ ਸਾਹਿਬ ਦੇ ਦੇਖੋ, ਈਓ ਸਾਹਿਬ ਸਿਗਨੇਚਰੀ ਨੇ, ਬਿੱਲ ਤੇ ਵੀ ਈਓ ਸਾਹਿਬ ਦੇ ਸਾਈਨ ਹੁੰਦੇ ਆ, ਸਾਰਾ ਕੁਝ ਡੀ ਡੀ ਪਾਵਰ ਆ ਈਓ ਸਾਹਿਬ ਕੋ ਨੇ, ਪਰ ਪਰਚਾ ਸਾਰਾ ਪਹਿਲ ਪ੍ਰਧਾਨ ਤੇ ਸਾਰਾ ਕਰ ਕਰਾਇਆ ਪ੍ਰਧਾਨ ਤੇ। ਦੱਸੋ ਪ੍ਰਧਾਨ ਦਾ ਕੀ ਰੋਲ ਆ ਬਈ? ਤੁਸੀਂ ਸਭ ਜਾਣੀ ਜਾਣੋ, ਦੱਸੋ ਪ੍ਰਧਾਨ ਦਾ ਕੀ ਰੋਲ ਆ? ਪਹਿਲਾਂ ਡੀਐਸਪੀ ਸਾਹਿਬ ਨੇ ਦਫ਼ਤਰ ਦਾਖਲ ਕਰਤੀ, ਇਹੀ ਜਿਹੜੀ ਉਹ ਸੀਗੀ, ਡਿਪਟੀ ਸਾਹਿਬ ਨੇ ਦਾਖਲ ਕਰਤੀ, ਐਸਐਸਪੀ ਸਾਹਿਬ ਨੇ ਆਈਜੀ ਨੂੰ ਭੇਜਤੀ, ਆਈਜੀ ਸਾਹਿਬ ਨੇ ਮੇਰੇ ਕੋਲ ਰਿਕਮੈਂਡ ਹੋਣੀ ਰਹਿੰਦੀ ਸੀ। ਦੇਖੋ ਸਾਰਾ ਕੁਝ ਹੋ ਲਿਆ, ਸਾਰੀ ਇੱਕੇ ਕੰਪਲੇਂਟ ਕਈ ਜਗ੍ਹਾ ਫਿਰ ਲੋਕਪਾਲ ਦੇ ਚੱਲਦੀ ਸੀ, ਪਤਾ ਨਹੀਂ ਕਿੱਥੇ ਕਿੱਥੇ ਕੰਪਲੇਂਟ ਚੱਲਦੀ। ਜੇ ਪ੍ਰਧਾਨ ਦੋਸ਼ੀ ਹੁੰਦਾ, ਡਿਪਟੀ ਸਾਹਿਬ ਜਿਹੜੇ ਪਹਿਲਾਂ ਡਿਪਟੀ ਸਾਹਿਬ ਸੀ ਰਜਿੰਦਰ ਗਿੱਲ ਜੀ, ਉਹਨਾਂ ਨੇ ਜਾਂਚ ਕੀਤੀ, ਜਾਂਚ ਕਰਕੇ ਉਹਨਾਂ ਨੇ ਕਿਹਾ ਵੀ ਇਹਨੂੰ ਦਫ਼ਤਰ ਦਾਖਲ ਕੀਤਾ ਜਾਂਦਾ ਜੀ, ਸਾਡਾ ਇਹਦੇ 'ਚ ਕੋਈ ਵੀ ਲੈਣ ਦੇਣ। ਪਰ ਦੇਖੋ ਫਿਰ ਪਤਾ ਨਹੀਂ ਕੀ ਚੱਕਰ ਹੋ ਗਿਆ, ਹੁਣ ਪਤਾ ਨਹੀਂ ਕਾਹਦਾ ਲੈਣ ਦੇਣ ਹੋ ਗਿਆ। ਉਹੀ ਕੰਪਲੇਂਟ ਤੇ ਇਕੱਲੇ ਪ੍ਰਧਾਨ ਨੂੰ ਟਾਰਗੇਟ। ਹੈਰਾਨ ਆ ਮੈਂ ਤਾਂ, ਜਿੱਦਣ ਦਾ ਮੈਂ ਤਾਂ ਬਣਿਆ ਇਹੀ ਕੁਛ ਆ। ਪਹਿਲਾਂ ਝੰਡੇ ਦਾ ਪਰਚਾ ਦੇਖ ਲਓ, ਫਿਰ ਪਿੱਛੇ ਜੇ ਸ਼ੋਅ ਕਾਜ਼ ਨੋਟਿਸ ਕਰਾਤਾ। ਮੈਂ ਤਾਂ ਹੈਰਾਨ ਆ। ਮੈਂ ਤਾਂ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਇੱਕੇ ਬੇਨਤੀ ਕਰਦਾ ਕਿ ਮੈਂ ਤਾਂ ਕਿਸਮਤ ਆ ਬੈਠੇ ਨੇ ਸਰਦਾਰ ਗੁਰਕੀਰਤ ਸਿੰਘ ਕੋਟਲੀ, ਪੂਰੀ ਟੀਮ ਬੈਠੀ ਹੈ, ਇਹਨਾਂ ਦੇ ਆਸ਼ੀਰਵਾਦ ਨਾਲ, ਤੁਹਾਡੇ ਸਾਰੇ ਸ਼ਹਿਰ ਵਾਸੀਆਂ ਦੇ ਆਸ਼ੀਰਵਾਦ ਨਾਲ ਕਾਉਂਸਲਰ ਬਣ ਗਿਆ। ਕਾਉਂਸਲਰ ਬਣ ਕੇ ਤੁਸੀਂ ਸਾਰਿਆਂ ਨੇ ਪ੍ਰਧਾਨ ਬਣਾਤਾ। ਪਰ ਜਿੱਦਣ ਦੀ ਜ਼ਿੰਮੇਵਾਰੀ ਮਿਲੀ ਆ, ਮੈਂ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾ ਰਿਹਾ। ਤੁਹਾਨੂੰ ਵੀ ਪਤਾ, ਮੇਰੇ ਖਿਆਲ ਨਾਲ ਮੈਨੂੰ ਹੋਰ ਕੋਈ ਕੰਮ ਨਹੀਂਗਾ, ਸਿਰਫ ਇੱਕੇ ਕੰਮ ਆ। ਮੈਂ ਸਵੇਰੇ ਸਾਢੇ ਗਿਆਰਾਂ ਵਜੇ, ਗਿਆਰਾਂ ਵਜੇ ਆ ਜਾਂਦਾ ਆ। ਮੇਰੇ ਪੱਤਰਕਾਰ ਭਾਈਚਾਰੇ ਚੋਂ ਵੀ ਕਈ ਲੋਕ ਆਉਂਦੇ ਨੇ। ਪੰਜ ਵਜੇ ਜਾਂਦਾ। ਕੋਈ ਵੀ ਸ਼ਹਿਰ ਦਾ ਵਾਸੀ, ਕੋਈ ਵੀ ਕਿਸੇ ਦਾ ਪਾਰਟੀ ਦਾ ਕੋਈ ਲੈਣ ਦੇਣ, ਕੋਈ ਵੀ ਆ ਜਾਵੇ, ਕਦੇ ਵੀ ਕਿਸੇ ਕੰਮ ਨੂੰ ਨੰਨਾ ਨਹੀਂ ਪਾਇਆ। ਜਿਹਦਾ ਵੀ ਕੰਮ ਹੋ ਸਕਦਾ ਉਹਦਾ ਕਰਕੇ ਦਿੱਤਾ। ਪਰ ਪਤਾ ਨਹੀਂ ਫਿਰ ਵੀ ਮੇਰੇ ਨਾਲ ਕਿਉਂ ਇਹ ਧੱਕਾ ਹੋ ਰਿਹਾ। ਪਰ ਮੈਂ ਇਹਨੂੰ ਇੱਕ ਬਹੁਤ ਮਾਣ ਦੀ ਗੱਲ ਆ ਮੇਰੇ ਲਈ ਵੀ ਮੇਰੇ ਨਾਲ ਪੂਰਾ ਮੀਡੀਆ, ਮੇਰੇ ਨਾਲ ਪੂਰਾ ਸ਼ਹਿਰ, ਮੈਂ ਦੇਣ ਨਹੀਂ ਦੇ ਸਕਦਾ ਖੰਨੇ ਸ਼ਹਿਰ ਵਾਸੀਆਂ ਦਾ ਜਿੰਨਾ ਉਹਨਾਂ ਦਾ ਮੈਨੂੰ ਪਿਆਰ ਤੇ ਸਤਿਕਾਰ ਮਿਲਿਆ ਤੇ ਉਹਨਾਂ ਦੀ ਹਮਦਰਦੀ ਕਰਕੇ ਹੀ। ਤੇ ਸਾਰਿਆਂ ਨੂੰ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਕਾਨੂੰਨ ਦਾ, ਸਰਵਉੱਚ ਅਦਾਲਤ ਦਾ, ਜਿਹਨੇ ਐਡਾ ਬੜਾ ਫੈਸਲਾ ਲਿੱਤਾ, ਜਿਹਨੇ ਵੀ ਜਿੱਥੇ ਕਹਿੰਦੇ ਸੀ ਲੋਕ ਵੀ ਇਹ ਤਾਂ ਪ੍ਰਧਾਨ ਤਾਂ ਹੁਣ ਬਚਦਾ ਹੀ ਨਹੀਂ, ਪ੍ਰਧਾਨ ਤਾਂ ਫਸ ਗਿਆ ਜੀ, ਪ੍ਰਧਾਨ ਤੇ ਤਾਂ ਪੀਸੀ ਐਕਟ ਲੱਗ ਗਿਆ, ਪਤਾ ਨਹੀਂ ਕੀ ਕੀ। ਤੁਸੀਂ ਇੱਥੇ, ਮੈਂ ਤਾਂ ਹੈਰਾਨ ਰਹਿ ਗਿਆ ਵੀ ਜਿਵੇਂ ਮੈਂ ਵੱਡਾ ਕ੍ਰਿਮੀਨਲ ਹੁੰਦਾ, ਇਸ ਤਰ੍ਹਾਂ ਮੇਰੇ ਨਾਲ ਬਿਹੇਵ ਕੀਤਾ ਜਾ ਰਿਹਾ। ਮੇਰੇ ਘਰੇ ਜਾ ਕੇ ਰੇਡ ਕੀਤੀ। ਮੈਂ ਤਾਂ ਹੈਰਾਨ ਆ, ਮੇਰੀ ਬੇਟੀ ਆ ਸੋਲਾਂ ਸਾਲ ਦੀ, ਮੈਂ ਕਹਿੰਦਾ ਮੇਰੇ ਤੋਂ ਉਹਦਾ ਹਾਲ, ਮੰਤਰੀ ਜੀ ਨੇ ਵੀ ਦੱਸਿਆ, ਮੇਰੇ ਤੋਂ ਹਾਲ ਉਹਦਾ ਦੇਖ ਨਹੀਂ ਹੋਇਆ। ਹੁਣ ਵੀ ਮੈਨੂੰ ਐਡਾ ਮੈਂ ਮੇਰਾ ਪਰਿਵਾਰ ਸਟ੍ਰੈਸ 'ਚ ਆ ਵੀ ਇਹਨਾਂ ਦਾ ਇਹ ਨਹੀਂ ਪਤਾ ਵੀ ਕਿਹੜੇ ਟਾਈਮ ਮੇਰੇ ਨਾਲ ਕੀ ਕਰਾ ਦੇਣ ਇਹ ਜਾਂ ਮੇਰੇ ਪਰਿਵਾਰ ਨਾਲ ਕੀ ਕਰਾ ਦੇਣ। ਮੈਂ ਤਾਂ ਹੈਰਾਨ ਆ ਯਾਰ, ਮੈਂ ਇਕੱਲਾ ਹੀ ਪ੍ਰਧਾਨ ਇਹ ਇਹ ਬਣ ਗਿਆ ਜਿਹੜਾ ਇੰਨੇ, ਦੱਸੋ ਕਿੱਡੀ ਕੁ ਉਹ ਗੱਲ ਆ ਇਹ। ਮੈਂ ਕਹਿੰਦਾ ਜਾਂਚ ਕਰਾਉਣ, ਸੀਬੀਆਈ ਤੋਂ ਕਰਾਉਣ, ਜਿਹੜੀ ਮਰਜ਼ੀ ਜਾਂਚ ਕਰਾਉਣ, ਚਾਰ ਸਾਲਾਂ 'ਚ ਜੇ ਇੱਕ ਵੀ ਪ੍ਰਧਾਨ ਦਾ ਕੋਈ ਘਪਲਾ ਨਿਕਲਦਾ, ਮੈਂ ਕਹਿੰਦਾ ਮੈਂ ਕਹੂੰਗਾ ਮੈਨੂੰ ਫਾਂਸੀ ਲਾ ਦੇਣ। ਪਰ ਇਹ ਪਿਕ ਐਂਡ ਚੂਜ਼ ਵਾਲੀਆਂ ਕੀ ਗੱਲਾਂ ਨੇ? ਜਿਹਦੇ 'ਚ ਮੇਰਾ ਰੋਲ ਹੀ ਨਹੀਂ ਕੋਈ, ਉਹਦੇ 'ਚ ਵੀ ਮੈਨੂੰ ਇਨਵੋਲਵਮੈਂਟ। ਮੈਂ ਤਾਂ ਹੈਰਾਨ ਆ। ਮੈਂ ਤਾਂ ਪਹਿਲੀ ਸਰਕਾਰ ਦੇਖੀ ਆ ਕਹਿੰਦੇ ਆਮ ਆਦਮੀ, ਮੈਂ ਤਾਂ ਹੈਰਾਨ ਆ। ਮੈਂ ਦੱਸੋ ਕਿਹੜਾ ਲੈਂਡਲੋਰਡ ਆਦਮੀ ਆ? ਮੰਡੀ 'ਚੋਂ ਮੈਂ ਮੰਡੀ 'ਚ ਜੌਬ ਕਰਦਾ, ਇੱਕ ਪ੍ਰਾਈਵੇਟ ਜੌਬ ਕਰਦਾ ਮੈਂ।
ਪ੍ਰਧਾਨ ਜੀ ਅਗਲਾ
ਚਲੋ ਮਾਲਕ ਨੇ ਸ਼ੋਹਰਤ ਦੇਤੀ, ਪਰ ਇਹ ਪਤਾ ਨਹੀਂ ਇਹ ਲੋਕਾਂ ਤੋਂ ਕਿਉਂ ਨਹੀਂ ਜਰੀ ਜਾ ਰਹੀ।
ਪ੍ਰਧਾਨ ਜੀ, ਹੁਣ ਤੁਹਾਡਾ ਅਗਲਾ ਸਟੈਪ ਕੀ ਹੋਵੇਗਾ?
ਦੇਖੋ, ਮੈਂ ਸਟੈਪ ਤਾਂ ਇਹੀ ਆ, ਦੇਖੋ ਮੈਨੂੰ ਕਾਨੂੰਨ ਤੇ ਵਿਸ਼ਵਾਸ ਆ। ਮੇਰੇ ਸੀਨੀਅਰ ਸਾਡੇ ਬੌਸ ਬੈਠੇ ਨੇ ਸਾਰੇ, ਮੇਰੇ ਕੌਂਸਲਰ ਸਾਥੀ ਬੈਠੇ ਨੇ ਸਾਰੇ, ਗਣਮੰਨੇ ਸਾਡੇ ਲੋਕ ਆਏ ਹੋਏ ਨੇ ਕਾਂਗਰਸ ਤੋਂ। ਜੋ ਵੀ ਇਹ ਡਿਸੀਜਨ ਲੈਣਗੇ ਮੈਂ ਇਹਨਾਂ ਦੇ ਨਾਲ ਆ। ਪਰ ਮੈਨੂੰ ਮੈਂ ਇੱਕ ਮੇਰੀ ਮਾਂ ਜਿਹੜੀ ਮੇਰੇ ਘਰੇ ਬੈਠੀ ਆ, ਇੱਕ ਮੇਰੀ ਮਾਂ ਸਾਰਿਆਂ ਦੀ ਆ, ਤੁਹਾਨੂੰ ਪਤਾ ਮਾਂ ਤਾਂ, ਮੈਨੂੰ ਪਰਮਾਤਮਾ ਤੇ ਇੰਨਾ ਵਿਸ਼ਵਾਸ ਆ ਵੀ ਉਹਨੇ ਮੈਨੂੰ ਹੁਣ ਤੱਕ ਬਚਾਈ ਰੱਖਿਆ, ਗਾਹਾਂ ਵੀ ਉਹੀ ਮੈਨੂੰ ਬਚਾਊ। ਤੇ ਸ਼ਹਿਰ ਵਾਸੀਆਂ ਦਾ ਮੈਂ ਦੇਣ ਨਹੀਂ ਦੇ ਸਕਦਾ ਜਿਨ੍ਹਾਂ ਦੀਆਂ ਦੁਆਵਾਂ ਨੇ ਮੈਨੂੰ ਬਚਾਇਆ।
ਪ੍ਰਧਾਨ ਜੀ, ਪ੍ਰੈਸ਼ਰ।
ਹੋਰ ਕੀ ਹੈ ਜੀ? ਦੇਖੋ ਹੋਰ ਗੱਲਾਂ ਕੀ ਨੇ ਜੀ, ਤੁਸੀਂ ਸਭ ਜਾਣਦੇ ਹੋ। ਮੈਂ ਰੋਜ਼ ਇਹ ਤਾਂ ਹੁਣ ਤੁਸੀਂ ਤੁਹਾਨੂੰ ਸਭ ਕੁਝ ਪਤਾ, ਤੇ ਹੋਰ ਕੋਈ ਗੱਲ ਹੀ ਨਹੀਂ ਕਿ ਦੱਸੋ ਕਿਹੜੇ ਕੰਮ ਨੂੰ ਮੈਂ ਜਵਾਬ ਦਿੰਦਾ। ਸ਼ਹਿਰ ਲਈ ਆ ਮੇਰੇ ਕੌਂਸਲਰ ਸਾਥੀ ਬੈਠੇ ਨੇ ਸਾਰੇ, ਸ਼ਹਿਰ ਲਈ ਇੱਕ ਵੀ ਕੋਈ ਕੰਮ ਆ ਉਹਦੇ ਲਈ ਕਦੇ ਮੈਂ ਕਿਸੇ ਤੋਂ ਭੱਜਦਾ ਨਹੀਂ। ਚਾਹੇ ਮੈਂ ਮੈਨੂੰ ਸਪੈਸ਼ਲੀ ਤੌਰ ਤੇ ਸਰਦਾਰ ਗੁਰਕੀਰਤ ਸਿੰਘ ਦਾ ਆਦੇਸ਼ ਸੀ ਵੀ ਕਦੇ ਵੀ ਆਪਾਂ ਜੇ ਤੁਹਾਨੂੰ ਪਹਿਲਾਂ ਐਮ ਐਲ ਏ ਸਾਹਿਬ ਸੀ ਸੋਹਣ ਸਾਹਿਬ, ਜੇ ਬੁਲਾਉਣ ਬਾਅਦ ਚ ਮੰਤਰੀ ਬਣ ਗਏ, ਵੀ ਦੇਖੋ ਮੰਤਰੀ ਬਣੇ ਮੈਂ ਵਧਾਈਆਂ ਦੇਣ ਗਿਆ, ਖੁਦ ਗਿਆ ਮੈਂ ਚੱਲ ਕੇ।
ਦੇਖੋ, ਜੇ ਮੇਰੇ ਮਨ 'ਚ ਕੋਈ ਹੋਵੇ, ਉਹਨਾਂ ਦੇ ਪ੍ਰਤੀ ਗੱਲ ਹੋਵੇ, ਕੋਈ ਡਿਵੈਲਪਮੈਂਟ ਦੇ ਕੰਮ ਵਾਲੀ, ਹਰ ਪੱਖੋਂ ਉਹਨਾਂ ਦੇ ਮੈਂ ਨਾਲ ਆ, ਪਰ ਮੈਂ ਕੰਮ ਉਹ ਕਰੂੰਗਾ ਜੋ ਸਹੀ ਕੰਮ ਆ, ਕੋਈ ਗਲਤ ਕੰਮ ਮੈਂ ਨਹੀਂ ਕਰਨਾ। ਦੇਖੋ, ਅੱਜ ਸਹੀ ਕੰਮ ਹੋਏ ਤੇ ਵੀ ਮੈਨੂੰ ਨਹੀਂ ਬਖਸ਼ਿਆ ਜਾ ਰਿਹਾ, ਕੱਲ੍ਹ ਨੂੰ ਜੇ ਉੱਨੀ ਨਿੱਕੀ ਹੋਊਗੀ ਮੇਰਾ ਹਾਲ ਕੀ ਹੋਊਗਾ ਜੀ?
ਇਹ ਰਿਲੀਫ ਤੁਹਾਨੂੰ ਚੌਵੀ ਤਰੀਕ ਚੌਵੀ ਤਰੀਕ ਤੋਂ ਅੱਗੇ ਕੰਟੀਨਿਊ ਰਹੇਗੀ।
ਚੌਵੀ ਨਹੀਂ ਨਹੀਂ ਚੌਵੀ ਤਰੀਕ ਤੱਕ ਰਿਲੀਫ ਨਹੀਂ ਸ਼ਾਹੀ ਸਾਹਿਬ, ਉਹਨਾਂ ਨੇ ਪੁਲਿਸ ਨੇ ਆਪਣਾ ਜਵਾਬ ਫਾਈਲ ਕਰੂਗੀ। ਦੇਖੋ, ਜੋ ਪੁਲਿਸ ਨੂੰ ਆਰਡਰ ਹੋਏ ਨੇ ਵੀ ਚੌਵੀ ਇੱਕ ਨੂੰ ਆਪਣਾ ਜਵਾਬ ਫਾਈਲ ਕਰੇ। ਫੇਰ ਹੁਣ ਤੁਸੀਂ ਜੋ ਸਾਡਾ ਸੰਵਿਧਾਨ ਮਿਊਨਿਸਪਲ ਕਮੇਟੀ ਦਾ ਸੋਚ ਸਾਡਾ ਐਕਟ ਕਹਿੰਦਾ, ਉਹਦੇ ਹਿਸਾਬ ਨਾਲ ਤਾਂ ਕੋਈ ਪ੍ਰਧਾਨ ਦੀ ਕੋਈ ਹੈ ਉਹ ਨਹੀਂ ਜ਼ਿੰਮੇਵਾਰੀ, ਉਹ ਨਹੀਂ ਕੋਈ। ਐਮਈ ਬ੍ਰਾਂਚ ਦਾ ਜੋ ਵੀ ਕੰਮ ਆ, ਜੇ ਕੰਮ ਇੱਧਰ ਨਹੀਂ ਹੋਇਆ ਤਾਂ ਜੋ ਵੀ ਆ ਉਹ ਐਮਈ ਬ੍ਰਾਂਚ ਨੇ ਦੇਖਣਾ। ਪ੍ਰਧਾਨ ਈਓ ਬੈਠਾ, ਲਾ ਗ੍ਰੈਜੂਏਟ ਅਫਸਰ ਹੁੰਦੇ ਆ, ਈਓ ਆ ਇਹਨਾਂ ਦੀਆਂ। ਦੇਖੋ, ਪ੍ਰਧਾਨ ਆ ਉਹ ਈਓ ਜਾਂ ਐਮਈ ਨਹੀਂ ਬਣ ਸਕਦਾ ਜਾਂ ਐਸਓ ਨਹੀਂ ਬਣ ਸਕਦਾ। ਜਿਹੜਾ ਐਸਓ ਜਾਂ ਐਮਈ ਆ ਜਾਂ ਈਓ ਉਹ ਪ੍ਰਧਾਨ ਬਣ ਸਕਦਾ। ਕਿਉਂ? ਉਹ ਉਹਨਾਂ ਦੀ ਪੜ੍ਹਾਈ ਲਿਖਾਈ ਉਹ ਇੰਨੀ ਆ, ਉਹ ਤਾਂ ਉਹ ਪੋਸਟ ਤੇ ਬੈਠੇ ਨੇ। ਪ੍ਰਧਾਨ ਆ, ਪ੍ਰਧਾਨ ਤਾਂ ਅਨਪੜ੍ਹ ਵੀ ਹੋ ਸਕਦਾ। ਇਹਦਾ ਮਤਲਬ ਇਹ ਥੋੜ੍ਹੀ ਆ ਸਾਰੀ ਜ਼ਿੰਮੇਵਾਰੀ ਪ੍ਰਧਾਨ ਦੀ ਆ। ਪ੍ਰਧਾਨ ਫਿਰ ਇਹਨਾਂ ਤੋਂ ਕੀ ਕਰਾਉਣਾ? ਜੇ ਪ੍ਰਧਾਨ ਦੀਆਂ ਹੀ ਸਾਰੀਆਂ ਜ਼ਿੰਮੇਵਾਰੀਆਂ, ਸਾਰਾ ਕੁਝ ਇਹ ਪ੍ਰਧਾਨ ਨੇ ਦੇਖਣਾ, ਫਿਰ ਇਹਨਾਂ ਤੋਂ ਕੀ ਕਰਨਾ? ਤੁਸੀਂ ਪਿਛਲੀਆਂ ਮੀਟਿੰਗਾਂ ਦੇਖੀਆਂ ਹੋਣਗੀਆਂ, ਤੁਸੀਂ ਪਿਛਲੀਆਂ ਮੀਟਿੰਗਾਂ ਹੋਣੀਆਂ, ਲਗਾਤਾਰ ਦੋ ਮੀਟਿੰਗਾਂ ਚੋਂ ਅਫਸਰ ਗਾਇਬ ਰਹੇ, ਤੁਸੀਂ ਸਾਰਿਆਂ ਨੇ ਕਵਰੇਜ ਕੀਤੀ, ਪਰ ਪ੍ਰਧਾਨ ਤਾਂ ਸ਼ਹਿਰ ਲਈ ਫਿਰ ਬੈਠਾ ਸੀ। ਸਾਰੇ ਉਹਨਾਂ ਦੇ ਕਾਉਂਸਲਰ, ਇਹ ਤਾਂ ਕੀ ਕਹਿਣਾ ਵੀ ਅਫਸਰ ਭੱਜ ਗਏ, ਉਲਟਾ ਪ੍ਰਧਾਨ ਨੂੰ ਬਲੇਮ ਕਰਦੇ ਰਹੇ। ਪ੍ਰਧਾਨ ਤੇ ਝੂਠੇ ਕਾਰਵਾਈਆਂ। ਜਦ ਮੈਂ ਕਿਹਾ ਵੀ, ਜਦ ਮੈਂ ਪ੍ਰੈਸ ਪਿਛਲੀ ਕਾਨਫਰੰਸ ਵੀ ਕੀਤੀ ਸੀ, ਦੇਖਿਆ ਸੀ ਤੁਸੀਂ, ਉਹਦੇ 'ਚ ਮੈਂ ਦੱਸਿਆ ਵੀ ਜੋ ਸੱਚਾਈ ਕਹਿੰਦੇ ਸੀ ਪ੍ਰਧਾਨ ਸਵਾ ਕਰੋੜ ਰੁਪਈਆ ਖਾ ਗਿਆ, ਘਪਲਾ ਕਰ ਗਿਆ। ਜਦ ਉਹ ਸੱਚਾਈ ਦੇਖੀ ਤੁਹਾਨੂੰ ਵੀ ਦਿਖਾਈ, ਦੱਸੋ ਕੋਈ ਕਾਰਵਾਈ ਕੀਤੀ ਉਹਨਾਂ ਨੇ ਕੋਈ? ਹਾਲਾਂਕਿ ਮੈਂ ਉਹਦੀ ਵੀ ਚਿੱਠੀ ਭੇਜੀ ਹੋਈ ਆ ਵੀ ਜਿਨ੍ਹਾਂ ਨੇ ਇਹ ਗਲਤ ਰਿਪੋਰਟਾਂ ਕੀਤੀ ਉਹਨਾਂ ਨੇ ਕਾਰਵਾਈ, ਪਰ ਪਤਾ ਨਹੀਂ ਫਿਰ ਵੀ ਕੀ ਗੱਲ ਆ। ਪ੍ਰਧਾਨ ਤਾਂ ਸ਼ਹਿਰ ਲਈ ਬੈਠਾ, ਹਰ ਕੰਮ ਹਰ ਵਕਤ ਟਾਈਮ ਦੇ ਰਿਹਾ ਮੈਂ ਤਾਂ ਸ਼ਹਿਰ ਲਈ, ਸ਼ਹਿਰ ਵਾਸੀਆਂ ਲਈ, ਪਰ ਫਿਰ ਵੀ ਮੈਨੂੰ ਟਾਰਗੇਟ ਕੀਤਾ ਜਾ ਰਿਹਾ।
ਪ੍ਰਧਾਨ ਜੀ, ਹੁਣ ਵਾਰਡ ਨੰਬਰ ਦੋ 'ਚ ਇਲੈਕਸ਼ਨ ਹੋਣ ਜਾ ਰਹੇ ਨੇ, ਤੁਸੀਂ ਕੀ ਸਮਝਦੇ ਹੋ?
ਦੇਖੋ, ਜਿਹੜੀ ਇਹ ਇਲੈਕਸ਼ਨ ਹੋਣ ਜਾ ਰਹੀ ਹੈ, ਬੇ ਵਕਤ ਜਿਹੜੀ ਮੌਤ ਹੋ ਗਈ ਸਾਡੇ ਜਰਨੈਲ ਕਹੂੰਗਾ ਮੈਂ ਤਾਂ, ਮੇਰੇ ਵੱਡਾ ਭਰਾ ਸੀਗਾ ਸਰਦਾਰ ਗੁਰਮਿੰਦਰ ਸਿੰਘ ਲਾਲੀ ਚੇਅਰਮੈਨ ਸਾਹਿਬ, ਜਿਹੜੀ ਉਹਨਾਂ ਦੀ ਬੇਵਕਤੀ ਮੌਤ ਹੋ ਗਈ, ਇਹ ਉਹਦੇ ਕਾਰਨ ਹੋ ਗਈ, ਨਹੀਂ ਤਾਂ ਇਹ ਵੈਸੇ ਮਾਲਕ ਦੇ ਹੱਥ ਹੁੰਦਾ ਜੋ ਜਿਵੇਂ ਕਹਿ ਲਓ ਹੋਣਾ। ਜੋ ਹੁਣ ਇਲੈਕਸ਼ਨ ਹੋਣ ਜਾ ਰਹੀ ਆ, ਮੈਂ ਤਾਂ ਉਹ ਸ਼ਹਿਰ ਵਾਸੀਆਂ ਨੂੰ ਇਹੀ ਕਰੂੰਗਾ ਵੀ ਉੱਥੇ ਮੇਰੇ ਵੱਡੇ ਭਰਾ ਨੇ ਕੋਈ ਕਸਰ ਨਹੀਂ ਛੱਡੀ ਕੰਮ ਦੀ। ਵਾਰਡ ਨੰਬਰ ਦੋ ਵਾਸੀਆਂ ਨੂੰ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਸੱਚੀ ਸੁੱਚੀ ਸ਼ਰਧਾਂਜਲੀ ਸਰਦਾਰ ਗੁਰਮਿੰਦਰ ਸਿੰਘ ਲਾਲੀ ਨੂੰ ਇਹ ਹੋਊਗੀ, ਜੇ ਤੁਸੀਂ ਉੱਥੋਂ ਕਾਂਗਰਸ ਦੇ ਉਮੀਦਵਾਰ ਨੂੰ ਜਿਤਾਓਗੇ ਤਾਂ ਉਹਦੇ ਜਿਹੜੇ ਕੀਤੇ ਹੋਏ ਕੰਮਾਂ ਨੇ ਤਾਂ ਉਹਨਾਂ ਤੇ ਮੋਹਰ ਲੱਗੂਗੀ, ਜੇ ਉੱਥੋਂ ਕਾਂਗਰਸ ਪਾਰਟੀ ਦਾ ਉਮੀਦਵਾਰ ਜਿੱਤੂਗਾ।
ਦੇਖੋ, ਪਹਿਲਾਂ ਤਾਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ, ਫਿਰ ਉਹ ਆਨਰੇਬਲ ਹਾਈ ਕੋਰਟ ਦਾ ਕਾਨੂੰਨ ਦਾ ਰਾਜ ਹੈ, ਕੋਈ ਜੰਗਲ ਦਾ ਰਾਜ ਨਹੀਂ, ਜਿਹਦੇ ਤਹਿਤ ਅੱਜ ਪ੍ਰਧਾਨ ਮਿਊਨਿਸਪਲ ਕਮੇਟੀ ਕਮਲਜੀਤ ਸਿੰਘ ਲੱਧੜ ਆਪਣੀ ਵਾਪਸ ਕੁਰਸੀ ਤੇ ਆਏ ਨੇ, ਜਿਹੜਾ ਕਿ ਪਿਛਲੇ ਇੱਕ ਮਹੀਨੇ ਤੋਂ ਸਾਰਾ ਕੰਮ ਰੁਕਿਆ ਪਿਆ ਸੀਗਾ, ਅੱਜ ਫੇਰ ਸ਼ੁਰੂ ਜਿਹੜਾ ਹੋਣ ਜਾ ਰਿਹਾ। ਔਰ ਇੱਕ ਝੂਠੇ ਪਰਚੇ ਦੇ ਤਹਿਤ ਰਾਜਨੀਤੀ ਤੋਂ ਪ੍ਰੇਰਿਤ ਇਹਨਾਂ ਤੇ ਜੋ ਕਾਰਵਾਈ ਹੋਈ ਹੈ, ਉਹ ਬਹੁਤ ਹੀ ਨਿੰਦਣਯੋਗ ਹੈ।
ਕੋਈ ਇਹਨਾਂ ਦਾ ਕਸੂਰ ਨਹੀਂ, ਜਿਵੇਂ ਇਹਨਾਂ ਨੇ ਬਿਲਕੁਲ ਵਿਸਤਾਰਪੂਰਵਕ ਦੱਸਿਆ ਕਿ ਮਿਊਨਿਸਪਲ ਕਮੇਟੀ ਦਾ ਐਕਟ ਆ, ਕੋਈ ਕਾਨੂੰਨ ਹੈ, ਔਰ ਜਿਹੜੇ ਬ੍ਰਾਂਚੇਸ ਬਣੀਆਂ ਹੋਈਆਂ ਨੇ ਉਹਨਾਂ ਦੀਆਂ ਰਿਪੋਰਟਾਂ ਤੇ ਉਹਨਾਂ ਦੇ ਸਾਰੇ ਜਦੋਂ ਵੀ ਉਹ ਸਾਰਾ ਕਾਗਜ਼ ਪੂਰੇ ਹੁੰਦੇ ਨੇ, ਫੇਰ ਜਾ ਕੇ ਕਿਤੇ ਇਹ ਸਾਰੀ ਜਿਹੜੀ ਆ ਉਹ ਗੱਲ ਹੁੰਦੀ ਆ। ਪਰ ਲੇਕਿਨ ਇੱਕ ਤਰਫਾ ਕਾਰਵਾਈ ਜਿਹੜੀ ਆ ਉਹ ਲੱਧੜ ਸਾਹਿਬ ਤੇ ਕੀਤੀ ਜਾਣਬੁੱਝ ਕੇ, ਤਾਂ ਕਿ ਉਹਨਾਂ ਨੂੰ ਝੂਠੇ ਕੇਸ 'ਚ ਫਸਾਇਆ ਜਾਵੇ, ਉਹਨਾਂ ਨੂੰ ਖੱਜਲ ਕੀਤਾ ਜਾਵੇ। ਸੋ ਮੈਂ ਇਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ, ਅੱਜ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਆ। ਅੱਜ ਕਾਨੂੰਨ ਨੇ ਐਡਾ ਵੱਡਾ ਫੈਸਲਾ ਦੇ ਕੇ ਕੀ ਕਹਿੰਦੇ ਨੇ, ਜਿਵੇਂ ਸਾਡਾ ਸਾਰਿਆਂ ਦਾ ਸਾਡੇ ਕਾਨੂੰਨ ਦੇ ਵਿੱਚ ਹੋਰ ਵਿਸ਼ਵਾਸ ਵਧਿਆ। ਤੋ ਇਹ ਜਿਹੜੇ ਲੋਕ ਨੇ ਅੱਜ ਪਤਾ ਨਹੀਂ ਕਿਉਂ ਇਸ ਤਰ੍ਹਾਂ ਦੀ ਇਹ ਇੱਕ ਨਵੀਂ ਰਾਜਨੀਤੀ ਲੈ ਕੇ ਆ ਰਹੇ ਨੇ, ਇੱਕ ਦਬਾਅ ਦੀ, ਇੱਕ ਪ੍ਰੈਸ਼ਰ ਪੋਲਿਟਿਕਸ, ਔਰ ਹਰੇਕ ਨੂੰ ਡਰਾਉਣ ਧਮਕਾਉਣ ਦੀ, ਆਪਣੇ ਨਾਲ ਲਾਉਣ ਦੀ, ਹਰੇਕ ਨੂੰ ਡਰਾ ਧਮਕਾ ਕੇ ਉਹਨਾਂ ਦੇ ਕਾਰੋਬਾਰ ਦਾ ਡਰਾਵਾ ਦੇ ਕੇ ਝਾੜੂ ਦੇ ਵਿੱਚ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ। ਇਹ ਕੋਈ ਸ਼ਹਿਰ ਦੀ ਭਲਾਈ ਲਈ ਨਹੀਂ ਚੰਗਾ ਹੈਗਾ, ਕੋਈ ਸ਼ਹਿਰ ਦੀ ਅਮਨ ਸ਼ਾਂਤੀ ਲਈ ਨਹੀਂ ਹੈਗਾ, ਔਰ ਇਹਦੇ ਨਾਲ ਕਿਸੇ ਦਾ ਕੋਈ ਭਲਾ ਨਹੀਂ ਹੋਣ ਵਾਲਾ। ਮੈਂ ਤੁਹਾਡੇ ਰਾਹੀਂ ਜਿਹੜੇ ਇੱਥੋਂ ਦੇ ਹੁਣ ਮੰਤਰੀ ਨੇ, ਪਹਿਲਾਂ ਤਾਂ ਐਮ ਐਲ ਏ ਸੀ, ਉਹਨਾਂ 'ਤੇ ਅੱਜ ਵੱਡੀ ਜ਼ਿੰਮੇਵਾਰੀ ਹੈ, ਪਰ ਉਹਨਾਂ ਨੂੰ ਇੱਕ ਜ਼ਿੰਮੇਵਾਰ ਨੁਮਾਇੰਦਾ ਹੋਣ ਦੇ ਨਾਤੇ ਉਹਨਾਂ ਨੂੰ ਸ਼ਹਿਰ ਦੀ ਭਲਾਈ ਲਈ ਸੋਚਣਾ ਚਾਹੀਦਾ, ਨਾ ਕਿ ਵਿਰੋਧੀਆਂ ਨੂੰ ਕਿਵੇਂ ਡਰਾਉਣਾ ਧਮਕਾਉਣਾ, ਕਿਵੇਂ ਉਹਨਾਂ 'ਤੇ ਪਰਚੇ ਦਰਜ ਕਰਨੇ ਨੇ, ਕਿਵੇਂ ਉਹਨਾਂ ਨੂੰ ਖਰਾਬ ਕਰਨਾ, ਇਹ ਉਹ ਛੱਡ ਦੇਣ। ਦੇਖੋ, ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ ਪੂਰੇ ਪੰਜਾਬ 'ਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਲੋਕਾਂ ਨੇ ਫਤਵਾ ਦਿੱਤਾ ਸੀਗਾ। ਫਤਵਾ ਕਾਹਦੇ ਲਈ ਦਿੱਤਾ ਸੀ? ਕਿ ਪੰਜਾਬ ਦੇ ਲਈ ਉਹ ਉਹਨਾਂ ਨੇ ਵਾਅਦਾ ਕੀਤਾ ਸੀ ਇੱਕ ਨਵੀਂ ਸੋਚ ਲੈ ਕੇ ਆਵਾਂਗੇ, ਇੱਕ ਨਵਾਂ ਪੰਜਾਬ ਬਣਾਵਾਂਗੇ, ਇੱਕ ਬਦਲਾਵ ਦੀ ਰਾਜਨੀਤੀ ਉਰੇ ਲੈ ਕੇ ਆਵਾਂਗੇ। ਪਰ ਤੁਸੀਂ ਦੇਖ ਲਓ, ਮੈਨੂੰ ਤਾਂ ਹੈਰਾਨਗੀ ਹੁੰਦੀ ਆ, ਆਹ ਸੌਂਦ ਸਾਹਿਬ ਇੱਕ ਨਵਾਂ ਚਿਹਰਾ ਸੀ ਸ਼ਹਿਰ ਵਾਸਤੇ, ਕੋਈ ਉਹਨਾਂ ਦੀ ਸਿਆਸੀ ਕੋਈ ਉਹਨਾਂ ਦੀ ਬੈਕਗਰਾਉਂਡ ਨਹੀਂ ਸੀਗੀ ਅਤੇ ਉਹਨਾਂ ਦਾ ਕੋਈ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸੀਗਾ। ਪਰ ਸਾ ਮੈਨੂੰ ਤਾਂ ਹੈਰਾਨਗੀ ਵੀ ਹੁੰਦੀ ਔਰ ਸਮਝ ਨਹੀਂ ਆਉਂਦੀ ਵੀ ਉਹਨਾਂ ਨੂੰ ਇਹ ਚੱਕਰਾਂ 'ਚ ਪੈਣ ਦੀ ਲੋੜ ਕੀ ਸੀਗੀ। ਅੱਜ ਜਿਹੜਾ ਗਰੋਹ, ਜਿਹੜਾ ਇੱਕ ਗੈਂਗ ਉਹਨਾਂ ਦੇ ਆਲੇ ਦੁਆਲੇ ਕੰਮ ਕਰ ਰਿਹਾ, ਕੋਈ ਅਕਾਲੀ ਦਲ 'ਚੋਂ, ਕੋਈ ਕਾਂਗਰਸ 'ਚੋਂ ਗਿਆ ਹੋਇਆ, ਕੋਈ ਹੋਰ ਬੀਜੇਪੀ ਪਾਰਟੀ 'ਚੋਂ ਗਏ ਹੋਏ ਨੇ, ਉਹ ਲੋਕ ਜਿਹੜੇ ਨੇ ਉਹ ਉਹਨਾਂ ਦੀ ਗੱਡੀ ਦੇ ਸਟੀਅਰਿੰਗ ਦੇ ਉੱਤੇ ਬੈਠੇ ਨੇ ਔਰ ਉਹਨਾਂ ਨੂੰ ਚਲਾ ਰਹੇ ਨੇ, ਉਹਨਾਂ ਦੇ ਅੱਖਾਂ 'ਤੇ ਉਹਨਾਂ ਨੇ ਪੱਟੀ ਬੰਨ੍ਹ ਦਿੱਤੀ ਹੈ। ਸੋ ਸੌਂਦ ਸਾਹਿਬ, ਇਹ ਗੱਲਾਂ ਤੋਂ ਪਿੱਛੇ ਹਟ ਜਾਓ, ਇਹਦੇ ਨਾਲ ਨਾ ਤੁਹਾਡਾ ਕੋਈ ਭਲਾ ਹੋਣਾ, ਸਾਡਾ ਕੋਈ ਨੁਕਸਾਨ ਨਹੀਂ ਹੋਣਾ। ਜੇ ਨੁਕਸਾਨ ਹੋਣਾ ਤਾਂ ਸ਼ਹਿਰ ਦਾ ਹੋਣਾ, ਆਮ ਲੋਕਾਂ ਦਾ ਹੋਣਾ। ਇਹਦੇ ਨਾਲ ਸ਼ਹਿਰ ਦੀ ਜਿਹੜੀ ਅੱਜ ਤਰੱਕੀ ਹੈ ਉਹ ਰੁਕੀ ਪਈ ਹੈ, ਸ਼ਹਿਰ ਦਾ ਕੋਈ ਕੰਮ ਨਹੀਂ ਹੋ ਰਿਹਾ। ਤੋ ਇਸ ਕਰਕੇ ਤੁਸੀਂ ਇਹ ਜਿਹੜੀਆਂ ਅੱਜ ਵਧੀਕੀਆਂ ਵਾਲੀ ਔਰ ਇੱਕ ਤਾਨਾਸ਼ਾਹੀ ਵਾਲੀ ਜਿਹੜੀ ਰਾਜਨੀਤੀ ਹੈ, ਇਹਨੂੰ ਬੰਦ ਕਰੋ ਔਰ ਸ਼ਹਿਰ ਦੇ ਭਲੇ ਲਈ, ਔਰ ਸਾਰੇ ਇਲਾਕੇ ਦੇ ਭਲੇ ਲਈ ਤੁਹਾਨੂੰ ਕੰਮ ਕਰਨਾ ਚਾਹੀਦਾ। ਪਰ ਮੈਨੂੰ ਨਹੀਂ ਸਮਝ ਆ ਰਹੀ ਕਿ ਉਹ ਜਿਹੜੇ ਲੋਕ ਨੇ, ਦੇਖੋ ਇੱਥੇ ਕਿਸੇ ਦੀ ਕਿਸੇ ਨਾਲ ਬਣਦੀ ਹੈ, ਕਿਸੇ ਨਾਲ ਨਹੀਂ ਬਣਦੀ, ਸੌ ਲੜਾਈ ਝਗੜੇ ਨੇ, ਸੌ ਸਾਹਿਬ ਨੂੰ ਤਾਂ ਉਹਨਾਂ 'ਚ ਪੈਣਾ ਹੀ ਨਹੀਂ ਸੀ ਚਾਹੀਦਾ। ਪਰ ਅੱਜ ਉਹ ਲੋਕ ਜਿਹੜੇ ਨੇ ਉਹ ਆਪਣੀਆਂ ਕਿੜਾਂ, ਆਪਣੀਆਂ ਜਿਹੜੀਆਂ ਨਿੱਜੀ ਜਿਹੜੀਆਂ ਦੁਸ਼ਮਣੀਆਂ ਨੇ, ਉਹ ਸੌ ਸਾਹਿਬ ਦੇ ਮੋਢੇ ਤੇ ਰੱਖ ਕੇ ਉਹ ਆਪਣੀ ਬੰਦੂਕ ਚਲਾ ਰਹੇ ਨੇ, ਜਿਹਦੇ ਨਾਲ ਅੱਜ ਇਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਪੂਰੇ ਪੰਜਾਬ ਦੇ ਅੰਦਰ ਔਰ ਪੂਰੇ ਖੰਨੇ ਦੇ ਵਿੱਚ ਔਰ ਆਲੇ ਦੁਆਲੇ। ਤੁਸੀਂ ਦੇਖੋ ਅੱਜ ਜਿੱਥੇ ਜਿੱਥੇ ਵੀ ਚੋਣ ਹੋ ਰਹੀ ਆ, ਕੋਈ ਲੋਕਤੰਤਰ ਵਾਲੀ ਗੱਲ ਨਹੀਂ ਹੈ, ਕੋਈ ਲੋਕ ਰਾਜ ਵਾਲੀ ਗੱਲ ਨਹੀਂ ਹੈ। ਅੱਜ ਲੋਕ ਲੋਕਾਂ ਨੂੰ ਮਤਲਬ ਲੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਚੋਣਾਂ ਨੂੰ। ਸੋ ਇਹ ਬਹੁਤ ਹੀ ਮੰਦਭਾਗੀ ਗੱਲ ਆ। ਤੋ ਅੱਜ ਬਹੁਤ ਜ਼ਿਆਦਾ ਜਿਹੜੀ ਆ ਇੱਕ ਭਰੋਸੇ ਦੀ ਗੱਲ ਆ ਕਿ ਕਮਲਜੀਤ ਸਿੰਘ ਲੱਧੜ ਵਾਪਸ ਆਪਣੀ ਕੁਰਸੀ ਤੇ ਆਏ ਨੇ ਔਰ ਮੈਂ ਇਹਨਾਂ ਨੂੰ ਸ਼ੁਭ ਕਾਮਨਾਵਾਂ ਵੀ ਦਿੰਦਾ ਔਰ ਉਹਨਾਂ ਲੋਕਾਂ ਨੂੰ ਅੱਜ ਜਿੱਥੇ ਵੱਡੀ ਇੱਕ ਹਾਰ ਦਾ ਸਾਹਮਣਾ ਕਰਨਾ ਪਿਆ, ਤਾਂ ਉਹਨਾਂ ਨੂੰ ਵੀ ਇਹੀ ਕਹੂੰਗਾ ਕਿ ਤੁਸੀਂ ਇਹਨਾਂ ਗੱਲਾਂ ਤੋਂ ਹੁਣ ਪਿੱਛੇ ਹਟ ਜਾਓ। ਇਹ ਕਾਨੂੰਨ ਦਾ ਰਾਜ ਆ, ਕੋਈ ਜੰਗਲ ਨਹੀਂ ਹੈਗਾ ਇੱਥੇ ਰਾਜ ਜਿਹੜਾ ਵਾ। ਸੋ ਆਪਾਂ ਸਾਰੇ ਰਲ ਮਿਲ ਕੇ ਸ਼ਹਿਰ ਦੇ ਔਰ ਲੋਕਾਂ ਦੇ ਭਲੇ ਦੀ ਗੱਲ ਕਰੀਏ।
ਮੰਤਰੀ ਸਾਹਿਬ, ਤਾਂ ਮਾੜੀ ਹੈ ਤੁਹਾਡੀ।
ਦੇਖੋ, ਪਹਿਲਾਂ ਤਾਂ ਸਾਨੂੰ ਕਾਨੂੰਨ ਤੇ ਵਿਸ਼ਵਾਸ, ਔਰ ਅੱਜ ਜੇ ਦੁਬਾਰਾ ਇਹ ਕੋਈ ਇਸ ਤਰ੍ਹਾਂ ਦੀ ਹਰਕਤ ਕਰਨਗੇ ਤਾਂ ਫੇਰ ਸਾਡੇ ਕੋਲ ਬਹੁਤ ਰਾਹ ਨੇ, ਸਾਡੇ ਕੋਲ ਐਜੀਟੇਸ਼ਨ ਆ, ਅਸੀਂ ਇਹਨਾਂ ਦੀ ਜਿਹੜੀਆਂ ਇਹ ਕਾਰਵਾਈਆਂ ਨਹੀਂ ਚੱਲਣ ਦੇਵਾਂਗੇ। ਅਸੀਂ ਲੋਕਾਂ ਨੂੰ ਨਾਲ ਲੈ ਕੇ ਸਾਡੀ ਪਾਰਟੀ ਜਿਹੜੀ ਆ ਉਹ ਸਾਡੇ ਉੱਚ ਲੀਡਰ ਨੇ ਉਹਨਾਂ ਦੇ ਨਾਲ ਵੀ ਧਿਆਨ 'ਚ ਲਿਆਵਾਂਗੇ ਔਰ ਇਹਨਾਂ ਨੂੰ ਇਹ ਮਨਮਾਨੀਆਂ ਨਹੀਂ ਕਰਨ ਦੇਵਾਂਗੇ। ਸੋ ਇਹ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਸਾਰੇ ਸਾਡੇ ਸ਼ਹਿਰ ਨੂੰ ਔਰ ਸਾਡੇ ਸਾਡੀ ਤਮਾਮ ਲੀਡਰਸ਼ਿਪ ਨੂੰ।
ਮੰਤਰੀ ਸਾਹਿਬ, ਦੋ ਨੰਬਰ ਵੀ ਸਰਕਾਰ ਲੈ ਕੇ ਆਈ ਹੈ।
ਦੇਖੋ, ਇੱਕ ਵੀ ਉਹ ਡਿਵੈਲਪਮੈਂਟ ਦੀ ਗੱਲ, ਇੱਕ ਵੀ ਉਹ ਤਰੱਕੀ ਦੀ ਗੱਲ ਸ਼ਹਿਰ 'ਚ ਦੋ ਨੰਬਰ ਵਾਰਡ 'ਚ ਦੱਸ ਦੇਣ, ਜੇ ਉਹਨਾਂ ਨੇ ਕੋਈ ਕੰਮ ਕਰਵਾਇਆ ਹੋਵੇ, ਜੇ ਕੋਈ ਉੱਥੇ ਕਿਸੇ ਨੂੰ ਨੌਕਰੀ ਦਵਾਈ ਹੋਵੇ, ਜੇ ਕਿਸੇ ਦੀ ਕੋਈ ਹੋਰ ਸਰਕਾਰ ਵੱਲੋਂ ਕੋਈ ਬੁਨਿਆਦੀ ਸਹੂਲਤ ਆਈ ਹੋਵੇ। ਸੋ ਇਹ ਤਾਂ ਐਵੇਂ ਇੱਕ ਕੂੜ ਪ੍ਰਚਾਰ ਆ, ਝੂਠ ਦੀ ਰਾਜਨੀਤੀ ਜਿਹੜੀ ਆ ਉਹ ਅੱਜ ਕੀਤੀ ਜਾ ਰਹੀ ਹੈ। ਸੋ ਪਰਦੇ ਪਿੱਛੇ ਗੱਲਾਂ ਹੋਰ ਨੇ, ਪਰਦੇ ਦੇ ਅੱਗੇ ਗੱਲਾਂ ਹੋਰ ਨੇ। ਜੋ ਭ੍ਰਿਸ਼ਟਾਚਾਰ, ਜੋ ਅੱਜ ਨਸ਼ਿਆਂ ਦਾ ਕਾਰੋਬਾਰ ਜਿਹੜਾ ਉਹ ਵਾਧਾ ਵਾਧਾ ਵਧੀ ਜਾ ਰਿਹਾ ਔਰ ਉਹਦੇ ਨਾਲ ਇਹ ਜਿਹੜੇ ਕੋਈ ਚੰਦ ਲੋਕ ਨੇ ਜਿਹੜੇ ਆਪਣੀ ਜੇਬਾਂ ਨੂੰ ਭਰ ਰਹੇ ਨੇ, ਔਰ ਅਸੀਂ ਕੋਈ ਇੱਥੇ ਧੱਕੇਸ਼ਾਹੀ ਕਰਨ ਦੀ ਅਗਰ ਇਹ ਕੋਸ਼ਿਸ਼ ਕਰਨਗੇ ਅਸੀਂ ਨਹੀਂ ਹੋਣ ਦੇਵਾਂਗੇ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖਿਆ ਔਰ ਉਹਨਾਂ ਦਾ ਆਰਡਰ ਵੀ ਆ ਗਿਆ ਕਿ ਸਾਡੇ ਜਿਹੜੀ ਵੀਡੀਓਗ੍ਰਾਫੀ ਹੈ ਪੂਰੇ ਇਲੈਕਸ਼ਨ ਦੀ ਬਤੌਰ ਵੀਡੀਓਗ੍ਰਾਫੀ ਹੋਏਗੀ, ਐਕਸਟਰਾ ਫੋਰਸ ਲੱਗੇਗੀ ਉੱਥੇ ਔਰ ਉੱਥੇ ਚਿੜੀ ਨਹੀਂ ਫੜਕਣ ਦਿੱਤੀ ਜਾਊਗੀ। ਪਰ ਮੈਂ ਐਡਮਿਨਿਸਟ੍ਰੇਸ਼ਨ ਨੂੰ ਵੀ ਔਰ ਖਾਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਦਾ ਕਿ ਦੋ ਨੰਬਰ ਵਾਰਡ ਦੀ ਜਿਹੜੀ ਬੜੀ ਸੈਂਸਿਟਿਵ ਇਹ ਉਪ ਚੋਣ ਹੋ ਰਹੀ ਹੈ, ਸੋ ਉਹਦੇ 'ਚ ਜ਼ਿਆਦਾ ਤੋਂ ਜ਼ਿਆਦਾ ਮੁਸਤੈਦੀ ਵਰਤੀ ਜਾਵੇ, ਉਹਦੇ 'ਚ ਕਿਉਂਕਿ ਇਹ ਬਹੁਤ ਜ਼ਿਆਦਾ ਸੈਂਸਿਟਿਵ ਹੈਗਾ, ਤਾਂ ਉੱਥੇ ਇਹ ਰੂਲਿੰਗ ਪਾਰਟੀ ਦੇ ਜਿਹੜੇ ਇਹ ਕੁਛ ਸ਼ਰਾਰਤੀ ਅਨਸਰ ਨੇ, ਜਿਹਨੂੰ ਮੈਂ ਸੌਂਦ ਗੈਂਗ ਕਹਿੰਦਾ, ਉਹ ਅੱਜ ਫੇਰ ਦੁਬਾਰਾ ਉੱਥੇ ਕੋਈ ਇਸ ਤਰ੍ਹਾਂ ਦੀ ਕਾਰਵਾਈ ਨਾ ਕਰਨ, ਤਾਂ ਉਹ ਉੱਥੇ ਇਹਨਾਂ ਨੂੰ ਬੜੀ ਮਜ਼ਬੂਤੀ ਦੇ ਨਾਲ ਐਡਮਿਨਿਸਟ੍ਰੇਸ਼ਨ ਨੂੰ ਇਸ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ। ਔਰ ਆਹ ਜਿਹੜੀ ਸਾਡੀ ਇੱਕ ਵੱਡੀ, ਮੈਂ ਸਮਝਦਾ ਕਿ ਜਿੱਤ ਹੋਈ ਆ ਕਿ ਇਲੈਕਸ਼ਨ ਕਮਿਸ਼ਨ ਨੇ ਵੀ ਇਸ ਗੱਲ ਨੂੰ ਮੰਨਿਆ ਕਿ ਸਾਰੀ ਇਲੈਕਸ਼ਨ ਜਿਹੜੀ ਆ ਉਹ ਵੀਡੀਓਗ੍ਰਾਫੀ ਦੇ ਥੱਲੇ ਹੋਏਗੀ ਔਰ ਕੋਈ ਧੱਕਾ, ਕੋਈ ਇਸ ਤਰ੍ਹਾਂ ਦੀ ਕੋਈ ਹੋਰ ਗੱਲ ਜਿਹੜੀ ਆ ਉਹ ਨਹੀਂ ਹੋਣ ਦਿੱਤੀ ਜਾਊਗੀ।